ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਆਪ ਸਭਨਾਂ ਦਾ ਧੰਨਵਾਦ ਹੈ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਸਮਝਣ ਦਾ ਯਤਨ ਅਤੇ ਅੱਗੇ ਪ੍ਰਸਾਰਨ ਦਾ ਯਤਨ ਕਰ ਰਹੇ ਹੋ। ਤੋ ਸ਼ੁਰੂ ਕਰਦੇ ਹਾਂ, ਦਸਮ ਗ੍ਰੰਥ ਕਦੋਂ ਅਤੇ ਕਿਵੇਂ ਹੋਂਦ ਵਿੱਚ ਆਇਆ, ਸਿੱਖ ਵਿਦਵਾਨਾਂ ਦੀ ਖੋਜ ਦੇ ਅਨਮੋਲ ਪਹਿਲੂ। ਸੋ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਖੋਜ ਕੀਤੀ ਹੈ, ਉਹਨਾਂ ਦੇ ਵਿਚਾਰ ਆਪਾਂ ਸਮਝਣ ਦਾ ਯਤਨ ਕਰਾਂਗੇ। ਇਤਿਹਾਸਕ ਪੱਖ ਤੋਂ ਵੀ, ਖੋਜ ਦੇ ਪੱਖ ਤੋਂ ਵੀ ਇਸ ਗੱਲ ਨੂੰ ਸਮਝਾਂਗੇ, ਕਦੋਂ ਅਤੇ ਕਿਵੇਂ ਹੋਂਦ ਵਿੱਚ ਆਇਆ ਦਸਮ ਗ੍ਰੰਥ। ਸੋ ਇੱਥੇ ਆਪਾਂ ਚੱਲਦੇ ਹਾਂ। ਇੱਕ ਆਰਟੀਕਲ ਇਹ ਖਾਲਸਾ ਨਿਊਜ਼ ਡਾਟ ਓ ਆਰ ਜੀ ਉੱਤੇ ਹੈ, ਤੇ ਇਹਦੇ ਵਿੱਚ ਇਹ ਲਿਖਿਆ ਹੈ, ਇਹ ਆਰਟੀਕਲ ਜਿਹੜਾ ਹੈ ਇਹ ਸਰਦਾਰ ਹਰਚਰਨ ਸਿੰਘ, ਐਡੀਟਰ ਸਿੱਖ ਵਿਰਸਾ ਵੱਲੋਂ ਇਹ ਆਰਟੀਕਲ ਲਿਖਿਆ ਗਿਆ ਹੈ। ਸੋ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਅੰਸ਼ ਜਿਹੜਾ ਪੜ੍ਹਾਂਗੇ। ਪਹਿਲੀ ਵਾਰ ਅਠਾਰਾਂ ਸੌ ਸਤਾਨਵੇਂ ਵਿੱਚ ਸੋਧਕ ਕਮੇਟੀ ਵੱਲੋਂ ਸਾਜ਼ਿਸ਼ ਅਧੀਨ ਬਣਾਏ ਗ੍ਰੰਥ ਦਾ ਉਸ ਵਕਤ ਨਾਮ ਸ਼੍ਰੀ ਦਸਮ ਗ੍ਰੰਥ ਰੱਖਿਆ ਗਿਆ, ਯਾਨੀ ਪਹਿਲੀ ਵਾਰੀ ਅਠਾਰਾਂ ਸੌ ਸਤਾਨਵੇਂ ਵਿੱਚ। ਉਸ ਤੋਂ ਪਹਿਲਾਂ ਇਸ ਦੀ ਕੋਈ ਹੋਂਦ ਨਹੀਂ। ਇਹਦੇ ਬਾਰੇ ਵੀ ਆਪਾਂ ਵਿਚਾਰ ਕਰਾਂਗੇ, ਜੋ ਕਿ ਸੌ ਸਾਲਾਂ ਵਿੱਚ ਬਦਲਦਾ ਹੋਇਆ ਸਿੱਖੀ ਦੇ ਦੁਸ਼ਮਣਾਂ ਦੀ ਆਸ਼ੀਰਵਾਦ ਨਾਲ ਉੱਨੀ ਸੌ ਨੜਿਨਵੇਂ ਤੋਂ ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਬਣ ਚੁੱਕਾ ਹੈ, ਯਾਨੀ ਬਣਾਇਆ ਜਾ ਚੁੱਕਾ ਹੈ। ਬਚਿੱਤਰ ਨਾਟਕ ਦੀਆਂ ਇਹ ਉਹੀ ਬੱਤੀ ਕਿਤਾਬਾਂ ਸਨ ਜਿਨ੍ਹਾਂ ਨੂੰ ਨਿਰਮਲੇ ਵਿਦਵਾਨਾਂ, ਜਾਣੀ ਕਾਂਸ਼ੀ ਦੇ ਬ੍ਰਾਹਮਣ ਵਿਦਵਾਨਾਂ ਨੇ ਸੰਨ ਸਤਾਰਾਂ ਸੌ ਪੱਚੀ ਤੋਂ ਅਠਾਰਾਂ ਸੌ ਤੱਕ ਲਿਖ ਕੇ ਵੱਖ-ਵੱਖ ਥਾਵਾਂ 'ਤੇ ਪਹੁੰਚਾਇਆ ਹੋਇਆ ਸੀ। ਉਹਨਾਂ ਨੂੰ ਇਕੱਠਿਆਂ ਕਰਕੇ ਇਹ ਗ੍ਰੰਥ ਜਿਹੜਾ ਤਿਆਰ ਕੀਤਾ ਗਿਆ ਸੰਨ ਅਠਾਰਾਂ ਸੌ ਸਤਾਨਵੇਂ ਵਿੱਚ। ਹੁਣ ਇੱਥੇ ਇਹ ਵੀ ਗੱਲ ਵਰਣਨਯੋਗ ਹੈ ਕਿ ਇਹ ਜਿਹੜੀ ਸੋਧਕ ਕਮੇਟੀ ਬਣਾਉਣ ਵਾਲੇ ਇਹ ਉਹੀ ਲੋਕ ਸਨ ਜਿਨ੍ਹਾਂ ਨੇ ਸੰਨ ਅਠਾਰਾਂ ਸੌ ਤਿਹੱਤਰ ਵਿੱਚ ਆਰੀਆ ਸਮਾਜੀਆਂ, ਜਾਣੀ ਸਵਾਮੀ ਦਇਆਨੰਦ ਦੇ ਚੇਲਿਆਂ ਨਾਲ ਮਿਲ ਕੇ ਬਾਬਾ KM SINGH ਬੇਦੀ ਦੀ ਅਗਵਾਈ ਵਿੱਚ ਇੱਕ ਸਨਾਤਨ ਸਿੰਘ ਸਭਾ ਅੰਮ੍ਰਿਤਸਰ ਬਣਾਈ ਸੀ, ਸਨਾਤਨ ਸਿੰਘ ਸਭਾ।
ਇਹ ਸਨਾਤਨ ਸਿੰਘ ਸਭਾ ਤਾਂ ਨਾਂ ਰੱਖਿਆ ਗਿਆ, ਦੱਸਿਆ ਗਿਆ ਇੱਥੇ, ਕਿਉਂਕਿ ਇਹ ਸਿੰਘ ਸਭਾ ਜਿਹੜੀ ਸੀ ਇਹ ਸਨਾਤਨ ਮਤ ਦਾ ਪ੍ਰਚਾਰ ਕਰਦੀ ਸੀ। ਤਾਂ ਇਹਦੇ ਵਿੱਚ ਵਿਸ਼ੇਸ਼ ਭੂਮਿਕਾ ਜਿਹੜੀ ਹੈ ਇਹ KM SINGH ਬੇਦੀ ਦੀ ਰਹੀ ਹੈ। ਖੇਮ ਸਿੰਘ ਬੇਦੀ ਦਾ ਹੱਥ ਰਿਹਾ ਦਸਮ ਗ੍ਰੰਥ ਬਣਾਉਣ ਵਾਲਿਆਂ ਵਿੱਚ, ਇਸ ਨੂੰ ਤਿਆਰ ਕਰਨ ਵਾਲਿਆਂ ਵਿੱਚ, ਹੱਲਾਸ਼ੇਰੀ ਦੇਣ ਵਾਲਿਆਂ ਵਿੱਚ। ਇਹ ਅੰਗਰੇਜ਼ਾਂ ਦਾ ਇੱਕ ਪਿੱਠੂ ਸੀ। ਸੋ ਅੰਗਰੇਜ਼ਾਂ ਦਾ ਪਿੱਠੂ ਖੇਮ ਸਿੰਘ ਬੇਦੀ, ਜੋ ਇੱਕ ਪਾਸੇ ਕਿਰਪਾਨ ਪਾਉਂਦਾ ਸੀ, ਦੂਜੇ ਪਾਸੇ ਜਨੇਊ। ਇਹ ਇਹਦੀ ਤਸਵੀਰ ਵੀ ਮਿਲਦੀ ਹੈ, ਗੂਗਲ ਤੇ ਸਰਚ ਕਰੋ। ਇਹ ਖੇਮ ਸਿੰਘ ਬੇਦੀ ਬੈਠਾ ਤੇ ਇੱਕ ਅੰਗਰੇਜ਼ ਸਰਕਾਰ ਵੱਲੋਂ ਥਾਪਿਆ ਗਿਆ ਇੱਕ ਸੇਵਾਦਾਰ ਇਹ ਚੌਰ ਵੀ ਕਰ ਰਿਹਾ ਹੈ ਖੇਮ ਸਿੰਘ ਬੇਦੀ ਤੇ, ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਵੀ ਗੱਦੀ ਲਾ ਕੇ ਬੈਠਦਾ ਸੀ। ਇਸ ਨੂੰ ਮੋਹਰੇ ਕੀਤਾ ਗਿਆ ਦਸਮ ਗ੍ਰੰਥ ਬਣਾਉਣ ਬਣਾਉਣ ਦੇ ਵਿੱਚ। ਇਹ ਪਿੱਠੂ ਸੀ ਅੰਗਰੇਜ਼ਾਂ ਦਾ। ਤੋ ਇੱਥੇ ਇਹ ਵੀ ਆਪਾਂ ਸਮਝ ਲਈਏ ਕਿ ਇਹ ਉਹੀ ਖੇਮ ਸਿੰਘ ਬੇਦੀ ਸੀ ਜੋ ਇੱਕ ਪਾਸੇ ਕਿਰਪਾਨ ਦੂਜੇ ਜਨੇਊ ਪਾਉਂਦਾ ਸੀ। ਇਸ ਨੂੰ ਅੰਗਰੇਜ਼ ਸਰਕਾਰ ਦੀ ਸੇਵਾ ਬਦਲੇ ਸਰ ਖੇਮ ਸਿੰਘ ਬੇਦੀ ਦੀ ਉਪਾਧੀ ਵੀ ਮਿਲੀ ਹੋਈ ਸੀ। ਇਹ ਜਦੋਂ ਸ਼ਾਹੀ ਕੁਰਸੀ ਤੇ ਬੈਠਦਾ ਸੀ ਤੇ ਇਸ ਦੇ ਸਿਰ ਤੇ ਸਰਕਾਰੀ ਨੌਕਰ ਚੌਰ ਚਲਾਉਂਦੇ ਸਨ। ਅੰਗਰੇਜ਼ ਰਾਜ ਲਈ ਸੇਵਾਵਾਂ ਬਦਲੇ ਸਰ ਖੇਮ ਸਿੰਘ ਬੇਦੀ ਨੂੰ ਅਠਾਰਾਂ ਸੌ ਤਿਹੱਤਰ ਵਿੱਚ ਮੈਜਿਸਟ੍ਰੇਟ ਬਣਾਇਆ ਗਿਆ ਸੀ ਤੇ ਫਿਰ ਅਠਾਰਾਂ ਸੌ ਅਠੱਤਰ ਵਿੱਚ ਸੰਨ ਅਠਾਰਾਂ ਸੌ ਅਠੱਤਰ ਵਿੱਚ ਆਨਰੇਰੀ ਮੁਨਸਿਫ ਦੀ ਉਪਾਧੀ ਵੀ ਦਿੱਤੀ ਗਈ ਸੀ। ਇਸ ਦੀ ਅੰਗਰੇਜ਼ ਭਗਤੀ ਬਦਲੇ ਇਸ ਨੂੰ ਸੰਨ ਅਠਾਰਾਂ ਸੌ ਤਰਾਨਵੇਂ ਵਿੱਚ ਵਾਇਸਰਾਏ ਕੌਂਸਲ ਲਈ ਆਨਰੇਰੀ ਤੌਰ ਤੇ ਵੀ ਚੁਣਿਆ ਗਿਆ ਸੀ। ਇਸ ਦਾ ਪੁੱਤਰ ਕਰਤਾਰ ਸਿੰਘ ਬੇਦੀ ਸੀ, ਐਲਾਨੀਆ ਤੌਰ ਤੇ ਕਹਿੰਦਾ ਸੀ ਕਿ ਸਿੱਖ ਹਿੰਦੂ ਹਨ ਤੇ ਨਨਕਾਣਾ ਸਾਹਿਬ ਦੇ ਸਾਕੇ ਮੌਕੇ ਇਸ ਬੇਦੀ ਖਾਨਦਾਨ ਨੇ ਖੁੱਲ੍ਹ ਕੇ ਮਹੰਤ ਨਰੈਣੂ ਦੀ ਮਦਦ ਵੀ ਕੀਤੀ ਸੀ। ਤੋ ਇਹ ਕਿਉਂਕਿ ਦਸਮ ਗ੍ਰੰਥ ਜਿਹੜਾ ਹੈ ਅੰਗਰੇਜ਼ਾਂ ਅਤੇ ਸਿੱਖੀ ਦੇ ਦੁਸ਼ਮਣ ਬ੍ਰਾਹਮਣਵਾਦੀਆਂ ਦੀ ਇਹ ਰਲਵੀਂ ਸੋਚ ਦਾ ਇੱਕ ਸਿੱਟਾ ਨਿਕਲਿਆ ਸੰਨ ਅਠਾਰਾਂ ਸੌ ਸਤਾਨਵੇਂ ਵਿੱਚ। ਤੇ ਹੁਣ ਆਪਾਂ ਕੁਝ ਸਿੱਖ ਮਾਰਗ ਡਾਟ ਓ ਆਰ ਜੀ, ਸਿੱਖ ਮਾਰਗ ਇੱਕ ਵੈਬਸਾਈਟ ਹੈ, ਇੱਥੇ ਇੱਕ ਆਰਟੀਕਲ ਪਿਆ, ਇਤਿਹਾਸਕ ਤੱਥ ਅਤੇ ਪ੍ਰਮਾਣ, ਚਰਚਿਤ ਦਸਮ ਗ੍ਰੰਥ ਕਿਵੇਂ ਹੋਂਦ ਵਿੱਚ ਆਇਆ, ਡਾਕਟਰ ਗੁਰਮੇਲ ਸਿੰਘ ਸਿੱਧੂ ਵੱਲੋਂ ਲਿਖਿਆ ਗਿਆ ਇਹ ਆਰਟੀਕਲ ਹੈ।
ਸੋ ਇਹਦੇ ਵਿੱਚ ਆਪਾਂ ਥੋੜ੍ਹਾ ਸੰਖੇਪ ਨਾਲ ਪੜ੍ਹਾਂਗੇ ਗੁਰੂ ਗੋਬਿੰਦ ਸਿੰਘ ਸਾਹਿਬ ਅਤੇ ਦਸਮ ਗ੍ਰੰਥ। ਇਹਦੇ ਬਾਰੇ ਇਹ ਡਾਕਟਰ ਸਾਹਿਬ ਕੀ ਲਿਖਦੇ ਹਨ। ਇਸ ਭਾਗ ਨੂੰ ਕੁਝ ਅਹਿਮ ਸਵਾਲਾਂ ਨਾਲ ਸ਼ੁਰੂ ਕਰਦੇ ਹਾਂ। ਜੇਕਰ ਗੁਰੂ ਗੋਬਿੰਦ ਸਿੰਘ ਜੀ ਨੇ ਦਸ ਗ੍ਰੰਥ ਦੀ ਰਚਨਾ ਕੀਤੀ ਹੁੰਦੀ ਤਾਂ ਕੀ ਇਸ ਦਾ ਨਾਂ ਗੁਰੂ ਕਾਲ ਤੋਂ ਹੀ ਸਿੱਖ ਇਤਿਹਾਸ ਵਿੱਚ ਅੰਕਿਤ ਨਾ ਹੁੰਦਾ ਅਤੇ ਇਸ ਦਾ ਪ੍ਰਕਾਸ਼ ਧਾਰਮਿਕ ਸਥਾਨਾਂ ਦੇ ਨਾ ਕੀਤਾ ਜਾਂਦਾ? ਖਾਸ ਕਰਕੇ ਕੀ ਇਸ ਬਾਰੇ ਸਿੱਖਾਂ ਨੂੰ ਕੋਈ ਸੂਹ ਨਾ ਹੁੰਦੀ ਅਤੇ ਇਸ ਦਾ ਨਾਂ ਉਹਨਾਂ ਦੇ ਮਨਾਂ ਵਿੱਚ ਵਸਿਆ ਹੋਇਆ ਨਾ ਹੁੰਦਾ? ਅੱਗੇ, ਕੀ ਇਸ ਸਤਰ ਇਸ ਚੌਦਾਂ ਸੌ ਅਠਾਈ ਸਫ਼ਿਆਂ ਦੇ ਜਾਂ ਪੰਨਿਆਂ ਦੇ ਵੱਡ ਆਕਾਰੀ ਗ੍ਰੰਥ ਦਾ ਜ਼ਿਕਰ ਦਸਵਾਂ ਪਾਤਸ਼ਾਹ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਅਠਾਰ੍ਹਵੀਂ ਸਦੀ ਵਿੱਚ ਕੀ ਲੁਪਿਆ ਲੁਕਿਆ ਛਿਪਿਆ ਰਹਿਣਾ ਸੀ? ਅਗਲਾ ਸਵਾਲ, ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਕੀ ਇਸ ਗ੍ਰੰਥ ਦਾ ਜ਼ਿਕਰ ਗੁਰੂ ਸਾਹਿਬ ਵੱਲੋਂ ਖੁਦ ਜਾਂ ਉਹਨਾਂ ਵੱਲੋਂ ਸਤਿਕਾਰੇ ਹੋਏ ਬਵੰਜਾ ਦਰਬਾਰੀ ਸਿੱਖਾਂ ਨੇ ਆਪਣੀਆਂ ਲਿਖਤਾਂ ਵਿੱਚ ਨਾ ਕੀਤਾ ਹੁੰਦਾ, ਜੇ ਇਹ ਪਹਿਲਾਂ ਹੁੰਦਾ ਦਸ ਗ੍ਰੰਥ? ਅਜਿਹੇ ਅਦੁੱਤੀ ਅਤੇ ਵਿਸ਼ੇਸ਼ ਗ੍ਰੰਥ ਦੀ ਮਹੱਤਤਾ ਨੂੰ ਮੁੱਖ ਰੱਖਦਿਆਂ ਕੀ ਇਸ ਦਾ ਜ਼ਿਕਰ ਨਿਕਟਵਰਤੀ ਕਵੀਆਂ, ਲੇਖਕਾਂ ਜਾਂ ਵੱਖ-ਵੱਖ ਭਾਸ਼ਾਵਾਂ ਦੇ ਇਤਿਹਾਸਕਾਰਾਂ ਨੇ ਕਿਤੇ ਨਾ ਕਿਤੇ ਆਪਣੀਆਂ ਲਿਖਤਾਂ ਵਿੱਚ ਲਿਖਿਆ ਨਾ ਹੁੰਦਾ, ਕੀਤਾ ਨਾ ਹੁੰਦਾ ਜ਼ਿਕਰ ਇਸ ਦਾ? ਅੱਗੇ, ਕੀ ਗੁਰੂ ਅਰਜਨ ਗੁਰੂ ਅਰਜਨ ਸਾਹਿਬ ਜੀ ਵੱਲੋਂ ਸੰਪਾਦਿਤ ਕੀਤੇ ਗਏ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਸ ਨੂੰ ਕਰਤਾਰਪੁਰੀ ਬੀੜੀ ਜਾਂ ਆਦਿ ਗ੍ਰੰਥ ਵੀ ਕਿਹਾ ਜਾਂਦਾ ਹੈ, ਜਿਸ ਨੂੰ ਕਰਤਾਰਪੁਰੀ ਬੀੜ ਜਾਂ ਆਦਿ ਗ੍ਰੰਥ ਵੀ ਕਿਹਾ ਜਾਂਦਾ ਹੈ, ਦੀ ਬੀੜ ਦੇ ਗੁਰੂ ਘਰ ਦੇ ਵਿਰੋਧੀਆਂ ਮਹਾਰਾਜਾ ਰਣਜੀਤ ਸਿੰਘ ਅਤੇ ਬ੍ਰਿਟਿਸ਼ ਸਰਕਾਰ ਦੇ ਹੱਥਾਂ ਵਿੱਚ ਗੇੜੇ ਖਾਣ ਦੇ ਬਾਵਜੂਦ ਸਿੱਖਾਂ ਨੇ ਉਸ ਨੂੰ ਸੰਭਾਲ ਕੇ ਨਹੀਂ ਰੱਖਿਆ ਸੀ? ਯਾਨੀ ਕਰਤਾਰਪੁਰੀ ਬੀੜ ਨੂੰ ਸਿੱਖਾਂ ਨੇ ਸੰਭਾਲ ਕੇ ਨਹੀਂ ਰੱਖਿਆ ਸੀ? ਇਸੇ ਤਰ੍ਹਾਂ ਜੇ ਦਸਵੇਂ ਗੁਰੂ ਜੀ ਨੇ ਕਿਸੇ ਗ੍ਰੰਥ ਦੀ ਰਚਨਾ ਕੀਤੀ ਹੁੰਦੀ ਤਾਂ ਲੜਾਈਆਂ, ਘੱਲੂਘਾਰਿਆਂ ਅਤੇ ਕੁਦਰਤੀ ਉਥਲ-ਪੁਥਲਾਂ ਦੇ ਬਾਵਜੂਦ ਵੀ ਕੀ ਸਿੱਖਾਂ ਨੇ ਇਸ ਦੀ ਰਾਖੀ ਜਾਨਾਂ ਵਾਰ ਕੇ ਵੀ ਨਾ ਕੀਤੀ ਹੁੰਦੀ? ਅੱਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਤੋਂ ਬਾਅਦ ਅਨੇਕ ਸਿੱਖਾਂ ਨੇ ਇਸ ਨੂੰ ਜ਼ੁਬਾਨੀ ਯਾਦ ਕੀਤਾ ਹੋਇਆ ਸੀ। ਕੀ ਦਸ ਗ੍ਰੰਥ ਦਸਵੇਂ ਗੁਰੂ ਵੱਲੋਂ ਲਿਖੇ ਗਏ ਕਿਸੇ ਦਸਮ ਗ੍ਰੰਥ ਨੂੰ ਉਸੇ ਸ਼ਰਧਾ ਨਾਲ ਸਿੱਖ ਯਾਦ ਨਹੀਂ ਕਰ ਸਕਦੇ ਸਨ? ਗੁਰੂ ਗੋਬਿੰਦ ਸਿੰਘ ਹੋਰਾਂ ਦੇ ਸਮਕਾਲੀ ਅਤੇ ਨਿਕਟਵਰਤੀ ਧਾਰਮਿਕ ਅਤੇ ਰਾਜਨੀਤਿਕ ਇਤਿਹਾਸ ਵਿੱਚ ਇਹਨਾਂ ਸਵਾਲਾਂ ਦੇ ਕੋਈ ਉੱਤਰ ਨਹੀਂ ਮਿਲਦੇ। ਗੁਰੂ ਸਾਹਿਬ ਸੰਨ ਸਤਾਰਾਂ ਸੌ ਅੱਠ ਈਸਵੀ ਜੋਤੀ ਜੋਤ ਸਮਾਏ। ਇਸ ਕਾਲ ਤੋਂ ਬਾਅਦ ਲਿਖੀਆਂ ਗਈਆਂ ਧਾਰਮਿਕ ਪੁਸਤਕਾਂ, ਰਾਜਨੀਤਿਕ ਰੋਜ਼ਨਾਮਚਿਆਂ ਅਤੇ ਇਤਿਹਾਸਕ ਦਸਤਾਵੇਜ਼ਾਂ ਵਿੱਚ ਕਿਸੇ ਦਸ ਗ੍ਰੰਥ ਦਾ ਜ਼ਿਕਰ ਨਹੀਂ ਆਇਆ। ਇਹ ਆਪਣੇ ਆਪ ਵਿੱਚ ਦਸਮ ਗ੍ਰੰਥ ਦੀ ਅਣਹੋਂਦ ਬਾਰੇ ਇੱਕ ਸਭ ਤੋਂ ਮਹੱਤਵਪੂਰਨ ਅਤੇ ਨਿਰਣਾਇਕ ਸਬੂਤ ਹੈ। ਇਸ ਤੋਂ ਬਾਅਦ ਦਸ ਗ੍ਰੰਥ ਦੀ ਹੋਂਦ ਅਤੇ ਸਫਾਈ ਪੇਸ਼ ਕਰਨ ਦੀ ਕੋਈ ਗੁੰਜਾਇਸ਼ ਹੀ ਨਹੀਂ ਰਹਿ ਜਾਂਦੀ। ਸਵਾਲ ਅਤੇ ਉੱਤਰ ਦੋਵੇਂ ਇੱਥੇ ਹੀ ਖਤਮ ਹੋ ਜਾਣੇ ਚਾਹੀਦੇ ਸਨ, ਪਰ ਫਿਰ ਵੀ ਕਈ ਸਿੱਖਾਂ, ਸੰਤਾਂ, ਟਕਸਾਲਾਂ ਅਤੇ ਖਾਸ ਕਰਕੇ ਕੱਟੜਵਾਦੀ ਹਿੰਦੂ ਸੰਸਥਾ, ਸਿੱਖੀ ਵਿਰੋਧੀ ਦੁਸ਼ਮਣ ਜਥੇਬੰਦੀਆਂ ਜੋ ਵੱਲੋਂ ਬਣਾਈ ਗਈ, ਜਿਹੜੀ ਇਹਨਾਂ ਦੇ ਹੱਥੀਂ ਚੜ੍ਹੇ ਤੇ ਵਿਕੇ ਹੋਏ ਅਖੌਤੀ ਸਿੱਖ, ਸਿੱਖ ਵਿਦਵਾਨ ਅਤੇ ਕੁਝ ਹਿੰਦੂ ਰਿਆਸਤਾਂ ਦੇ ਤਖਤਾਂ ਦੇ ਸਿੱਖ ਜਥੇਦਾਰ ਕਥਿਤ ਦਸਮ ਗ੍ਰੰਥ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਤ ਗਰਦਾਨਣ ਤੋਂ ਗੁਰੇਜ਼ ਨਹੀਂ ਕਰਦੇ। ਉਹਨਾਂ ਪਾਸ ਕੋਈ ਠੋਸ ਸਬੂਤ ਨਹੀਂ ਅਤੇ ਜਿਹੜੇ ਗੰਢ ਤੁੱਪ ਕਰਕੇ ਦਲੀਲ ਰਹਿਤ ਮਾੜੇ ਮੋਟੇ ਸਬੂਤ ਪੇਸ਼ ਵੀ ਕੀਤੇ ਜਾਂਦੇ ਹਨ, ਉਹ ਜਾਂ ਤਾਂ ਭਾਵੁਕ ਧਰਮ ਮਰਯਾਦਾ ਵਿੱਚੋਂ ਜਨਮੇ ਹਨ ਅਤੇ ਜਾਂ ਕੱਟੜਵਾਦੀ ਹਿੰਦੂਆਂ ਦੇ ਟੇਟੇ ਚੜ੍ਹੇ ਸਿੱਖਾਂ ਅਤੇ ਖੁਦ ਪ੍ਰਸਤ ਰਾਜਨੀਤਿਕ ਚਾਲਾਂ ਤੇ ਆਧਾਰਿਤ ਹਨ। ਇਸ ਵਿਗਿਆਨਕ ਯੁੱਗ ਵਿੱਚ ਸੱਚਾਈ ਦਾ ਪੱਖ ਠੋਸ ਪ੍ਰਮਾਣ ਅਤੇ ਪੁਖਤਾ ਦਲੀਲ ਤੋਂ ਬਗੈਰ ਨਹੀਂ ਪੂਰਿਆ ਜਾ ਸਕਦਾ। ਅਸੀਂ ਇੱਥੇ ਕਥਿਤ ਦਸ ਗ੍ਰੰਥ ਬਾਰੇ ਪਾਏ ਹੋਏ ਭੁਲੇਖਿਆਂ ਨੂੰ ਦੂਰ ਕਰਨ ਲਈ ਸੰਖੇਪ ਵਿੱਚ ਇਤਿਹਾਸਕ, ਰਾਜਨੀਤਿਕ ਅਤੇ ਧਾਰਮਿਕ ਤੱਥ ਪੇਸ਼ ਕਰਾਂਗੇ। ਤੋ ਇਹ ਜਿਹੜਾ ਭਾਗ ਹੈ ਅੱਗੇ, ਇਸ ਦੇ ਆਪਾਂ ਫੇਰ ਇਸ ਤੇ ਵਿਚਾਰ ਕਰਾਂਗੇ। ਇੱਥੇ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।